ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਦੁੱਧ ਨੂੰ ਆਪਾਂ ਉਬਾਲੀ ਦੇ ਲਈ ਹੈ ਜੀ, ਤੇ ਹੁਣ ਲਾਉਂਗੀ ਜੀ ਸਬਜ਼ੀ ਨੂੰ ਤੜਕਾ। ਸਬਜ਼ੀ ਅੱਜ ਆਪਾਂ ਬਣਾਵਾਂਗੇ ਮਟਰ ਪਨੀਰ। ਇਹ ਪਿਆਜ਼, ਲਸਣ, ਹਰੀਆਂ ਮਿਰਚਾਂ ਤੇ ਅਦਰਕ ਛਿੱਲ ਕੇ ਧੋ ਕੇ ਰੱਖਿਆ ਹੋਇਆ, ਆਪਾਂ ਪੀਸ ਲੈਂਦੇ ਹਾਂ ਇਹਨੂੰ ਮਿਕਸੀ ਨਾਲ। ਇਹ ਤੇਲ ਪਾ ਦਿੰਦੇ ਹਾਂ ਜੀ, ਇੰਨੇ ਗਰਮ ਹੋਊਗਾ ਤੇਲ ਜਦ ਤੱਕ ਮੈਂ ਪੀਸ ਲੂੰਗੀ ਮਸਾਲਾ। ਛੋਟੀ ਕੜਛੀ ਪਾ ਲਈ ਤੇਲ ਦੀ ਤੇ ਇਹਨੂੰ ਪੀਸ ਲੈਂਦੇ ਹਾਂ। ਤੇਲ ਆਪਣਾ ਗਰਮ ਹੋਊਗਾ, ਪਹਿਲਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾ ਲੈਂਦੇ ਹਾਂ। ਇਹ ਟਮਾਟਰ ਵੀ ਇਹਦੇ ਵਿੱਚ ਹੀ ਪੀਸ ਲਿਆ, ਨਾਲ ਹੀ ਪਾ ਲਿਆ ਟਮਾਟਰ। ਟਾਈਮ ਹੋਣ ਵਾਲਾ ਜੀ ਧਾਰਾਂ ਦਾ, ਅੱਜ ਥੋੜਾ ਜਿਹਾ ਦਸ ਮਿੰਟ ਲੇਟ ਚੱਲ ਰਹੀ ਹਾਂ। ਤੜਕਾ ਲਾ ਦੂੰਗੀ ਜੀ, ਕੋਈ ਗੱਲ ਨਹੀਂ। ਜਦ ਤੱਕ ਸਬਜ਼ੀ ਰਿੱਝੂਗੀ ਆਪਣੀ, ਘੱਟ ਤੇ ਕਰ ਦਿਓ ਗੈਸ ਮੀਡੀਅਮ ਤੇ, ਜਦ ਤੱਕ ਦੀ ਧਾਰਾਂ ਚੋਈਆਂ ਜਾਣਗੀਆਂ। ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ। ਇਹ ਮਟਰ ਕੱਢ ਲਏ ਨੇ ਜੀ, ਧੋਣ ਵਾਲੇ ਨੇ ਹਜੇ, ਇਹਨਾਂ ਨੂੰ ਧੋਨੇ ਆਪਾਂ। ਇਹ ਧਨੀਆ ਕੱਟ ਕੇ ਰੱਖ ਲੈਂਦੇ ਆਪਾਂ। ਧੋ ਲਿਆ ਧਨੀਏ ਨੂੰ ਆਪਾਂ, ਪਹਿਲਾਂ ਹੀ ਧੋ ਲਿਆ ਸੀ ਕੱਟਣ ਤੋਂ, ਫਿਰ ਕੱਟਿਆ ਹੋਇਆ ਧੋਤਾ ਨਹੀਂ ਜਾਂਦਾ ਜੀ ਸਹੀ ਤਰ੍ਹਾਂ, ਅੱਧਾ ਤਾਂ ਪਾਣੀ 'ਚ ਹੀ ਰਹਿ ਜਾਂਦਾ ਵਿੱਚ। ਸਾਫ਼ ਤਾਂ ਹੀ ਧੋ ਲੈਣੇ ਹੁੰਦੇ ਪਹਿਲਾਂ। ਪਾਉਂਗੀ ਇਹਨੂੰ ਬਾਅਦ ਦੇ ਵਿੱਚ, ਕੱਟ ਕੇ ਰੱਖ ਦੂੰਗੀ ਧਨੀਏ ਨੂੰ। ਜਦੋਂ ਸਬਜ਼ੀ ਬਣ ਗਈ ਆਪਣੀ, ਫਿਰ ਧਨੀਆ ਪਾ ਕੇ ਦੋ ਮਿੰਟ ਸੇਕ ਲਵਾ ਦੂੰਗੀ।
ਮਟਰ ਧੋ ਲੈਂਦੇ ਆ। ਪਨੀਰ ਆਪਣਾ ਫਰਿੱਜ 'ਚ ਰੱਖਿਆ ਹੋਇਆ, ਜਿਹੜਾ ਕੱਲ੍ਹ ਆਪਾਂ ਮਲਾਈ ਰਿੜਕੀ ਸੀ ਜੀ, ਉਹਦੇ ਤੋਂ ਬਣਾਇਆ ਸੀ ਪਨੀਰ, ਫਰਿੱਜ 'ਚ ਪਿਆ ਆਪਣਾ, ਉਹਨੂੰ ਵੀ ਕੱਟ ਲਾਂਗੇ ਕੱਢ ਕੇ ਬਾਹਰ। ਮਸਾਲਾ ਭੁੱਜੇ ਤੋਂ ਮਸਾਲੇ ਪਾ ਕੇ ਇਹਦੇ ਵਿੱਚ ਪਾਣੀ ਪਾ ਕੇ ਫਿਰ ਆਪਾਂ ਕਰ ਦਾਂਗੇ ਜੀ ਤਿਆਰ।
ਭੁੱਲਦਾ ਹੀ ਨਹੀਂ ਤੇਰਾ।
ਕੱਟਤਾ। ਲਓ ਜੀ, ਇਹ ਪਨੀਰ ਕੱਟ ਲਿਆ। ਪਨੀਰ ਵੀ ਹਜੇ ਬਾਅਦ ਦੇ ਵਿੱਚ ਹੀ ਪਾਵਾਂਗੇ। ਇਹਨਾਂ ਨੂੰ ਧੋ ਲੈਂਦੇ ਆ ਜੀ ਮਟਰਾਂ ਨੂੰ। ਇਹ ਦੋ ਆਲੂ ਆਪਾਂ ਛਿੱਲ ਕੇ ਧੋ ਲਏ ਨੇ ਜੀ। ਇਹਨਾਂ ਨੂੰ ਸਾਬਤਿਆਂ ਨੂੰ ਵਿੱਚ ਪਾ ਦਾਂਗੇ, ਬਾਅਦ ਦੇ ਵਿੱਚ ਭੰਨ ਲਾਂਗੇ, ਤਰੀ ਗਾੜੀ ਹੋ ਜੂਗੀ ਇਹਦੇ ਨਾਲ। ਤੇ ਮਟਰ ਪਨੀਰ ਮੈਨੂੰ ਲੱਗਦਾ ਜੀ ਬਹੁਤ ਟਾਈਮ ਬਾਅਦ ਬਣਾਉਣ ਲੱਗੇ ਆ। ਬੱਚੇ ਸ਼ਾਹੀ ਪਨੀਰ ਕਹਿ ਦਿੰਦੇ ਨੇ, ਜਦੋਂ ਵੀ ਪਨੀਰ ਦੀ ਗੱਲ ਹੁੰਦੀ ਹੈ ਤਾਂ ਸ਼ਾਹੀ ਪਨੀਰ ਬਣਾ ਲਓ। ਤੇ ਐਤਕੀ ਮਟਰ ਪਨੀਰ ਬਣਾਉਣ ਲੱਗੇ ਆ ਜੀ। ਤਾਜ਼ੇ ਮਟਰ ਲਿਆਂਦੇ ਸੀ ਤੇ
ਉਹ ਦਵਾਈ ਨਹੀਂ ਰੱਖਦੇ।
ਇਹ ਪਨੀਰ ਮੰਮੀ ਨੇ ਕੱਟ ਦਿੱਤਾ ਜੀ। ਹੈ ਤਾਂ ਇਹ ਮਲਾਈ ਵਾਲਾ, ਪਰ ਵਧੀਆ ਬਣ ਗਿਆ ਜੀ। ਇਹ ਥੋੜਾ ਜਿਹਾ ਭੁਰ ਗਿਆ ਜਿਹੜਾ ਸਾਈਡਾਂ ਤੋਂ, ਉਹਨੂੰ ਵਿੱਚ ਪਾ ਦਾਂਗੇ ਆਪਾਂ। ਇਹ ਇੱਧਰ ਆਪਾਂ ਇਹ ਮੱਖਣੀ ਤੱਤੀ ਕਰਤੀ ਸੀ, ਕੱਲ੍ਹ ਰਿੜਕੀ ਸੀ ਮਲਾਈ। ਠੰਡਾ ਹੋਏ ਤਾਂ ਇਹਨੂੰ ਫਰਿੱਜ 'ਚ ਧਰ ਦਾਂਗੇ ਜੀ ਰਾਤ ਨੂੰ। ਸਵੇਰੇ ਫਿਰ ਲੱਸੀ ਕੱਢ ਕੇ ਤੋਂ ਦੁਬਾਰੇ ਗਰਮ ਕਰਕੇ ਫਿਰ ਘਿਓ ਜਲਦੀ ਗਰਮ ਬਣ ਜਾਂਦਾ ਜੀ ਇਹਦੇ ਤੋਂ। ਜੇ ਆਪਾਂ ਇਹਨੂੰ ਐਂ ਰਿੰਨ੍ਹਦੇ ਹਾਂ ਤਾਂ ਟਾਈਮ ਲੱਗਦਾ। ਘਿਓ ਗਰਮ ਕਰਨਾ ਜੰਮ ਜਾਂਦਾ, ਹੁਣ ਠੰਡ ਹੈ। ਲੂਣ ਮਿਰਚ ਪਾ ਦਿੰਦੇ ਹਾਂ ਹੁਣ ਇਹਦੇ ਵਿੱਚ ਆਪਾਂ। ਇਹ ਗਲਾਸ ਪਾਣੀ ਦਾ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਇਹ ਜਿਹੜੀ ਮੱਖਣੀ ਗਰਮ ਕਰੀ ਹੋਈ ਹੈ, ਇਹ ਮਲਾਈ ਤੋਂ ਰਿੜਕੀ ਹੋਈ ਹੈ ਨਾ, ਇਹਦੇ ਥੱਲੇ ਲੱਸੀ ਘੱਟ ਹੁੰਦੀ ਹੈ, ਫਿਰ ਚੰਗੀ ਤਰ੍ਹਾਂ ਨਿਕਲਦੀ ਨਹੀਂ, ਪਾਣੀ ਨਾਲ ਵਧੀਆ ਨਿਕਲ ਜੂਗੀ ਥੱਲੋਂ। ਸਵੇਰੇ ਜਦੋਂ ਕੱਢਾਂਗੇ ਆਪਾਂ। ਇਹਦੇ ਵਿੱਚ ਵੀ ਮਸਾਲੇ ਪਾਉਣ ਵਾਲੇ ਨੇ, ਲੂਣਦਾਨੀ 'ਚ ਆਪਣੀ ਕੁਛ ਹਰੀਆਂ ਮਿਰਚਾਂ ਪਾ ਦਿੱਤੀਆਂ ਸੀ ਜੀ ਪਹਿਲਾਂ। ਸਿੰਪਲ ਜੀ ਦਾਲ ਸਬਜ਼ੀ ਵਧੀਆ ਰਹਿੰਦੀ ਹੈ ਜੀ ਤੇ ਆਪਣੀ ਸਿਹਤ ਲਈ ਵੀ ਵਧੀਆ। ਜ਼ਿਆਦਾ ਮਸਾਲੇ ਤਾਂ ਫਿਰ ਤੇਜ਼ਾਬ ਬਣਾ ਦਿੰਦੇ ਨੇ। ਹਰ ਇੱਕ ਲਈ ਇਹ ਵਧੀਆ ਜੀ ਸਿੰਪਲ ਸਬਜ਼ੀ, ਘੱਟ ਤੜਕੇ ਵਾਲੀ, ਘੱਟ ਮਸਾਲਿਆਂ ਵਾਲੀ।
ਮਸਾਲਾ ਤਾਂ ਆਪਣਾ ਪੂਰਾ ਪੱਕਿਆ ਹੋਇਆ ਜੀ, ਪਤੀਲੀ ਸੜ ਦਿੱਤੀ, ਪਰ ਆਪਾਂ ਫੇਰ ਵੀ ਪਾਣੀ ਪਾ ਕੇ ਥੋੜਾ ਜਿਹਾ ਸੇਕ ਲਵਾ ਲਾਂਗੇ। ਇਹ ਆਲੂ ਆਪਾਂ ਹੀ ਪਾ ਦਾਂਗੇ ਜੀ ਸਾਬਤ ਹੀ। ਹੁਣ ਆਪਾਂ ਇਹ ਮਟਰ ਤੇ ਨਾਲ ਹੀ ਆਲੂ ਪਾ ਦਾਂਗੇ ਜੀ। ਸਾਬਤ ਹੀ ਧਰਤੇ ਆਲੂ ਵਿੱਚ ਆਪਾਂ, ਕੱਢਣੇ ਸੌਖੇ ਰਹਿਣਗੇ ਜੀ ਵਿੱਚ ਕੱਢ ਕੇ, ਫਿਰ ਬਿਲਕੁਲ ਇਹਨਾਂ ਨੂੰ ਬਰੀਕ ਕਰ ਦਾਂਗੇ ਵੀ ਪਤਾ ਨਾ ਲੱਗੇ ਆਲੂ ਪਾਏ ਹੋਏ ਨੇ। ਤੇ ਹੁਣ ਪਾਣੀ ਪਾ ਦੂੰਗੀ ਜੀ। ਅੱਜ ਪਾਣੀ ਠੰਡਾ ਹੀ ਪਾ ਤਾ ਜੀ। ਗਰਮ ਪਾਣੀ ਪਾਉਣ ਨਾਲ ਹੁੰਦਾ ਜੀ ਵੀ ਜਲਦੀ ਰਿੱਝਣ ਲੱਗ ਜਾਂਦੀ ਹੈ, ਜਲਦੀ ਬਣ ਜਾਂਦੀ ਹੈ ਦਾਲ ਸਬਜ਼ੀ। ਥੋੜਾ ਜਿਹਾ ਹੋਰ ਪਾ ਦਾਂਗੇ ਪਾਣੀ। ਇਹ ਪਨੀਰ ਵਿੱਚ ਹੀ ਸਿੱਟ ਦਿੰਦੇ ਆ ਜੀ, ਬਾਕੀ ਨਹੀਂ ਪਾਉਂਦੇ ਹਜੇ, ਉਹਨੂੰ ਬਾਅਦ ਚ ਪਾਵਾਂਗੇ। ਹੁਣ ਗੈਸ ਆਪਾਂ ਮੀਡੀਅਮ ਕਰ ਦਿੰਦੇ ਆ। ਲਓ ਜੀ, ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਧਾਰਾਂ ਚੋ ਲਈ ਮੈਂ। ਆਲੂ ਆਪਾਂ ਕੱਢ ਲੈਂਦੇ ਹਾਂ ਜੀ ਬਾਟੀ 'ਚ, ਬਾਹਰ ਕੱਢ ਕੇ ਭੰਨ ਕੇ ਪਾ ਦਾਂਗੇ। ਤਰੀ ਤਾਂ ਪਹਿਲਾਂ ਹੀ ਗਾੜ੍ਹੀ ਹੈ ਜੀ, ਇਹ ਆਲੂ ਭੰਨ ਦਾਂਗੇ ਆਪਾਂ, ਫਿਰ ਹੋਰ ਗਾੜ੍ਹੀ ਹੋ ਜੂਗੀ। ਇਹ ਪਾ ਦਿੰਦੇ ਆ ਪਨੀਰ ਵਿੱਚ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਸਾਥ ਤੇ ਸਪੋਰਟ ਬਣਾਈ ਰੱਖਣਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਲਓ ਜੀ, ਇਹ ਭੰਨ ਦਿੱਤੇ ਨੇ ਆਪਾਂ। ਥੋੜਾ ਜਿਹਾ ਟਾਈਮ ਹਜੇ ਗੈਸ ਚੱਲੂਗਾ ਹੋਰ, ਫਿਰ ਵਿੱਚ ਘੁਲ ਜਾਣਗੇ ਇਹ ਬਿਲਕੁਲ ਹੀ, ਜਿਹੜੇ ਥੋੜੇ ਬਹੁਤੇ ਰਹਿ ਗਏ ਨੇ। ਮੈਂ ਡਾਲੀ ਪਾਇਆ ਵਾ ਜੀ, ਬਾਬਾ ਜੀ ਆ ਗਏ। ਇਹ ਪਾ ਲੈਂਦੇ ਜੀ ਵਿੱਚ ਆਪਾਂ। ਤੇ ਨਾਲ ਪਾ ਦਿੰਦੇ ਜੀ ਥੋੜਾ ਜਿਹਾ ਗਰਮ ਮਸਾਲਾ, ਅੱਧਾ ਕੁ ਚਮਚਾ ਪਾ ਦਾਂਗੇ। ਬਿਲਕੁਲ ਗਾੜੀ ਹੋ ਗਈ ਸਬਜ਼ੀ ਆਪਣੀ, ਗਾੜੀ ਕਹਿ ਲਓ, ਸੰਘਣੀ ਕਹਿ ਲਓ, ਕੀ ਕਹੋਗੇ ਤੁਸੀਂ। ਤੇ ਹੁਣ ਇਹ ਧਨੀਆ ਵੀ ਪਾ ਦਿੰਦੇ ਹਾਂ। ਸਬਜ਼ੀ ਆਪਣੀ ਤਿਆਰ ਹੈ ਜੀ ਬਣ ਕੇ। ਬਸ ਦੋ ਕੁ ਮਿੰਟ ਇਹਨੂੰ ਸੇਕ ਲਵਾਉਣਾ ਹੁਣ ਆਪਾਂ। ਧਨੀਆ ਮੈਂ ਬਾਅਦ 'ਚ ਹੀ ਪਾਉਣੀ ਹੁੰਦੀ ਹਾਂ ਜੀ, ਜੇ ਪਹਿਲਾਂ ਪਾ ਦਿੰਦੇ ਫਿਰ ਇਹਦਾ ਇਹਦੀ ਵਾਸ਼ਨਾ ਨਹੀਂ ਆਉਂਦੀ ਹੈਗੀ, ਬਾਅਦ 'ਚ ਪਾ ਕੇ ਬਹੁਤ ਵਧੀਆ ਆਉਂਦੀ ਹੈ। ਥੋੜਾ ਜਿਹਾ ਆਪਾਂ ਸੇਕ ਲਵਾ ਲਈਏ। ਇਹ ਸਮਾਨ ਚੱਕ ਦਿੰਦੇ ਆਪਾਂ ਇੱਥੋਂ ਸਾਰਾ। ਆਟਾ ਗੁੰਨ ਲਿਆ ਜੀ, ਮੰਮੀ ਨੇ ਗੁੰਨ ਕੇ ਰੱਖ ਦਿੱਤਾ ਆਟਾ। ਅੱਜ ਮੰਮੀ ਆਏ ਹੋਏ ਨੇ ਆਪਣੇ ਕੋਲ, ਥੋੜਾ ਜਿਹਾ ਸਹਾਰਾ ਹੋ ਜਾਂਦਾ ਜੀ ਕੰਮਾਂ ਦਾ। ਇਹ ਦੁੱਧ ਪਾ ਲੈਂਦੇ ਹਾਂ ਜੀ ਭਾਂਡਿਆਂ 'ਚ ਇੱਥੇ ਖੜੇ ਖੜੇ ਆਪਾਂ, ਫਿਰ ਰੋਟੀ ਰਹਿ ਜੂਗੀ ਬਣਾਉਣੀ, ਰੋਟੀ ਬਣਾ ਲਾਂਗੇ। ਇੱਕ ਦਾਣਾ ਹਜੇ ਕੱਢ ਕੇ ਆਉਣਾ ਜੀ ਮੈਂ ਤਾਸਲੇ 'ਚ ਪਾ ਕੇ, ਜਿਹੜਾ ਮੱਝ ਨੂੰ ਰਿੰਨ ਕੇ ਪਾਉਂਦੇ ਆ ਨਾ, ਸਵੇਰੇ ਪਾਉਣਾ ਹੁੰਦਾ, ਹੁਣ ਇੱਕ ਟਾਈਮ ਤਾਂ ਮੈਂ ਪਾਇਆ ਹੀ, ਸਵੇਰੇ ਫੇਰ ਪਾਉਣੀ ਹੁੰਦੀ ਆ। ਉਹਨੂੰ ਤਾਸਲੇ 'ਚ ਕੱਢ ਕੇ ਰੱਖਿਆ ਹੁੰਦੀ। ਇਹ ਗੈਸ ਆਪਾਂ ਬੰਦ ਕਰਤਾ ਜੀ ਸਬਜ਼ੀ ਵਾਲਾ।
ਇਹਦੇ ਵਿੱਚ ਸ਼ੱਕਰ ਰਲਾ ਤੀ ਜੀ, ਖੰਡ ਇੱਧਰ ਰੱਖੀ ਹੋਈ ਹੈ। ਸ਼ੱਕਰ ਵਾਲਾ ਦੁੱਧ ਫਿਰ ਬੱਚੇ ਨਹੀਂ ਪੀਂਦੇ ਹੈਗੇ। ਚਾਹ ਤਾਂ ਪੀ ਲੈਂਦੇ ਨੇ ਸ਼ੱਕਰ ਵਾਲੀ, ਦੁੱਧ ਨਹੀਂ ਪੀਂਦੇ ਹੈਗੇ। ਦੁੱਧ ਦੇ ਵਿੱਚ ਫਿਰ ਆਪਾਂ ਕੱਲੀ ਖੰਡ ਪਾ ਲੈਂਦੇ ਹੁੰਦੇ ਹਾਂ। ਸਬਜ਼ੀ ਦਿਖਾਉਣੀ ਆ ਜੀ ਨੇੜੇ ਤੋਂ ਆਪਾਂ। ਇਹ ਦੇਖੋ ਜੀ ਸਬਜ਼ੀ ਆਪਣੀ। ਹਜੇ ਗੈਸ ਹੁਣੀ ਬੰਦ ਕਰਿਆ ਨਾ, ਜਾਂ ਥੋੜਾ ਜਿਹਾ ਟਾਈਮ ਹੋਰ ਹੋ ਜਾਂਦਾ ਬੰਦ ਹੋਏ ਨੂੰ, ਫਿਰ ਉੱਪਰ ਘਿਓ ਜਾ ਜਾਂਦਾ। ਅੱਜ ਦੀ ਵੀਡੀਓ ਇੰਨੀ ਜੀ ਆਪਣੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।